ਹੋਏ ਹੋਏ, ਆਹ ਤਾਂ ਜਮੀ ਧੱਕਾ ਬਾਈ ਯਾਰ ਹੈ।
ਮਿਲੂਗਾ। ਨਹੀਂ ਨਹੀਂ,
ਇਹ ਤਾਂ ਯਾਰ ਲੈ ਇਹਨੂੰ ਕੌਣ ਕਹਿ ਦੂਗਾ ਬਾਈ ਯਾਰ ਇਹ ਇੱਕ ਦੂਆ ਕੈਮਰਾ ਨਹੀਂ, ਇਹਦੇ ਵਿੱਚ ਤਾਂ ਸਕਰੀਨ ਵੀ ਵੱਡੀ ਹੈ, ਗੱਡੀ ਵਾਲਾ ਕੈਮਰਾ ਇਹ, ਕੋਈ ਉਹ ਕੈਮਰਾ ਨਹੀਂਗਾ ਦੂਸਰਾ।
ਹਾਂ ਹਾਂਜੀ ਹਾਂ।
ਅੱਛਾ, ਫੋਟੋ ਫੋਟੋ ਇਦਾਂ ਖਿੱਚ ਸਕਦੇ ਆਪਾਂ?
ਨਹੀਂ ਨਹੀਂ, ਫੋਟੋ ਨਹੀਂ ਖਿੱਚ ਸਕਦੇ, ਗੱਡੀ ਦੇ ਡੈਸ਼ ਕੈਮ 'ਚ ਹੀ ਲੱਗੂਗਾ। ਮੈਂ ਕਹਿੰਦੀ ਕਾਊਂਟਰ ਰਿਪਲੇਸਮੈਂਟ ਆ, ਮਗਰ ਪੀਸ ਖਰਾਬ ਹੁੰਦਾ ਬਾਈ ਚਾਂਸ 2 ਸਾਲਾਂ ਦੇ ਅੰਦਰ ਅੰਦਰ ਕੋਈ ਵੀ ਪੀਸ ਖਰਾਬ ਹੁੰਦਾ, ਮੇਰੀ LED life installation ਕਰੀ ਹੋਈ ਖਰਾਬ ਹੁੰਦੀ ਆ, ਕੁਛ ਨਹੀਂ ਕਰਨਾ, ਵੀਰ ਨੇ ਆ ਕੇ ਮੇਰੇ ਕੋਲ ਡੱਬਾ ਰੱਖਣਾ, ਆਪਦੇ ਹੱਥ ਨਾਲ ਨਵਾਂ ਚੱਕ ਕੇ ਲੈ ਜਾਣਾ, ਬਸ ਪੁੱਛਣਾ ਵੀ ਨਹੀਂ।
ਅੱਛਾ ਵੀ ਜੇ ਬਾਈ ਚਾਂਸ, ਹਾਂ ਹਾਂ ਹੋ ਗਈ ਮੰਨ ਕੇ ਚੱਲੋ। ਹੁਣ ਇੱਥੇ ਬੰਦਾ ਕਹਿੰਦਾ ਯਾਰ ਇਹਦਾ ਮੈਂ ਕੀ ਹੀਲਾ ਕਰਾਵਾਂ, ਬਾਈ ਕਹਿੰਦਾ ਤੁਸੀਂ ਮੇਰੇ ਕੋਲ ਆਹ ਲਾਈਟ ਲੈ ਕੇ ਆਓ, ਮੈਂ ਤੁਹਾਨੂੰ ਆਹ ਬਣਾ ਕੇ ਦੇ ਦੂੰਗਾ।
ਹਾਂ,
ਹੈ ਠੀਕ
ਇਹ ਵੀਰ ਜੀ ਵੀ ਸਾਡੇ ਨਾਲੇ ਖੜੇ ਨੇ। ਵੀਰ ਜੀ, ਓਰੀਜਨਲ ਲੈਣ ਵਗ ਜਾਓ ਆਪਣੀ ਓਰੀਜਨਲ ਏਜੰਸੀ ਦੇ ਵਿੱਚੋਂ ਤਾਂ 90,000 ਰੁਪਏ ਇਸ ਟਾਈਮ ਸੈੱਟ ਆ ਜੀ ਉੱਥੇ।
ਕੈਮਰੇ ਆ। ਮੈਂ 60-70 ਹਜ਼ਾਰ ਦਾ ਐਸਟੀਮੇਟ ਲੈਦੀ, 90,000 ਦਾ ਸੈੱਟ ਹੈ, ਸੈੱਟ ਹੈ
ਹਾਂ, 90,000 ਰੁਪਏ ਦਾ ਸੈੱਟ ਆ ਇਹ, ਆਪਣੇ ਕੋਲੋਂ ਮਿਲੂਗੀ ਸਾਰੀ 7000 ਰੁਪਏ ਦੀ ਇੱਕ ਪੀਸ, 14,000 ਦਾ ਸੈੱਟ ਆ
90,000 ਦੀ ਕੰਪਨੀ 'ਚ ਹੈ। ਬਾਈ ਕਹਿੰਦਾ ਮੇਰੇ ਤੋਂ 14,000 ਦੇ ਲਾ ਦੋ, ਓਰੀਜਨਲ ਦੀ ਓਰੀਜਨਲ।
ਓਰੀਜਨਲ ਵੀਰ ਜੀ, ਓਰੀਜਨਲ।
ਹਰ ਤਰ੍ਹਾਂ। ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਗੱਡੀਆਂ ਦੇ ਰਿਲੇਟਡ ਵੀਡੀਓ ਲੈ ਕੇ ਆਇਆਂਗੇ। ਅਸੈਸਰੀ ਲਾ ਲਓ ਜਾਂ ਲਾਈਟਾਂ, ਪਲੇਅਰ ਪਲੂਰ, ਮਤਲਬ ਗੱਡੀਆਂ ਦੇ ਅਸੈਸਰੀ ਸਮਾਨ ਬਹੁਤ ਸਾਰਾ ਆਉਂਦਾ। ਜੱਸੀ ਭਰਾ ਆਪਣੇ ਨਾਲ। ਪਹਿਲਾਂ ਤਾਂ ਵੀਰੇ ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ।
ਤੇ ਕਿਸੇ ਭਰਾ ਨੇ ਬਿਲਕੁਲ ਹੀ ਜਾਇਜ਼ ਰੇਟ ਦੇ ਵਿੱਚ ਆਲ ਰਾਊਂਡਰ ਕੰਮ ਕਰਾਉਣਾ ਹੋਣਾ ਤਾਂ ਆਪਣੇ ਭਰਾ ਕੋਲ ਪਹੁੰਚ ਜਾਓ। ਐਡਰੈਸ ਜ਼ਰੂਰ ਸਮਝ ਲਓ ਜਿੰਨਾ ਭਰਾ ਦੇਖ ਰਹੇ ਹੋ। ਆਪਣਾ ਹੈਗਾ ਜੱਸੀ ਮੋਟਰਸ ਆਣਾ ਵੀਰੇ, ਬੰਪਰ ਰਿਪੇਅਰ ਦੇ ਨਾਮ ਤੇ।
ਹਾਂਜੀ ਹਾਂ,
ਜੇ ਕਿਸੇ ਨੇ ਉਰੇ ਆਉਣਾ ਹੋਵੇ ਤਾਂ ਪ੍ਰੋਪਰ ਐਡਰੈਸ ਕੀ ਪੈਂਦਾ ਇਹਦਾ?
ਐਡਰੈਸ ਪਊਗਾ ਜੀ ਆਪਣਾ ਮਲੇਰਕੋਟਲਾ ਰੋਡ, ਨੀਅਰ ਨੱਤ ਹਸਪੀਟਲ ਆ, ਠੀਕ ਹੈ ਜੀ, ਆਪੋਜ਼ਿਟ ਆਪਣੇ ਹਾਕਮ ਸੀਟ ਮੇਕਰ ਆ, ਠੀਕ ਹੈ ਜੀ, ਧੂਰੀ ਸ਼ਹਿਰ ਜੀ।
ਹਾਂਜੀ ਹਾਂਜੀ, ਓਕੇ। ਇੱਕ ਵਾਰੀ ਵੀਰੇ ਉਧਰ ਘੁਮਾਈਂ ਮਾੜਾ ਕੈਮਰਾ, ਉਹ ਸਾਹਮਣੇ ਹਾਕਮ ਸੀਟ ਮੇਕਰ ਆ। ਇੱਕ ਵਾਰੀ ਆਹ ਰੋਡ ਦਿਖਾ ਦੇ ਵੀਰੇ ਸਾਰਿਆਂ ਨੂੰ ਭਰਾਵਾਂ ਨੂੰ। ਆਹ ਮੇਨ ਰੋਡ ਆ ਜੀ ਆਪਣੀ ਧੂਰੀ ਤੋਂ ਮਲੇਰਕੋਟਲਾ, ਹਨਾ ਜੀ? ਜਦੋਂ ਜਾਂਦੇ ਆ ਖੱਬੇ ਹੱਥ ਤੁਹਾਨੂੰ ਭਰਾ ਹੋਰਾਂ ਦਾ ਉਰੇ ਬੋਰਡ ਦਿਖ ਜੂਗਾ।
ਹਾਂਜੀ ਹਾਂ, ਹਾਂਜੀ ਹਾਂ,
ਲਓ ਬਈ ਭਰਾ ਕੋਲ ਪਿਆ ਇੱਧਰਲੇ ਪਾਸੇ ਬਾਈ ਵਾਧੂ ਅਸੈਸਰੀ ਦਾ ਸਮਾਨ, ਤੇ ਨਾਲ ਦਵਾਂਗੇ ਅੱਜ ਆਪਾਂ ਤੁਹਾਨੂੰ ਇੱਕ ਘੈਂਟ ਜਿਹੀ ਆਫਰ। ਆ ਜਾਓ ਵੀਰੇ ਜੱਸੀ ਪਹਿਲਾਂ ਦੁਬਾਰਾ ਨੂੰ।
ਹਾਂਜੀ ਹਾਂ,
ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਕਿ ਅੱਜ ਕੱਲ੍ਹ ਚੱਲ ਰਹੇ ਆ ਵੀਰੇ ਐਂਡਰੋਇਡ ਜਾਂ ਸਮਾਰਟ ਪਲੇਅਰ ਗੱਡੀਆਂ ਵਾਲੇ, ਹਨਾ ਜੀ?
ਹਾਂਜੀ ਹਾਂ।
ਜੇ ਗੱਲ ਕਰੀਏ ਵੀ ਆਪਣੇ ਕੋਲ ਕੋਈ ਭਰਾ ਆਉਂਦਾ, ਸਭ ਤੋਂ ਪਹਿਲਾਂ ਤਾਂ ਆਪਾਂ ਆਫਰ ਕੀ ਦੇਵਾਂਗੇ?
ਆਫਰ ਹੈ ਜੀ ਆਪਣੇ ਨਾਲ, ਐਂਡਰੋਇਡ ਦੇ ਨਾਲ ਬੈਕ ਕੈਮਰਾ ਫ੍ਰੀ ਲਾ ਕੇ ਦਵਾਂਗੇ ਆਪਾਂ, ਬਿਲਕੁਲ ਫ੍ਰੀ, ਬਿਲਕੁਲ ਇੰਸਟਾਲ, ਨਾ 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 ਨਾ, ਇੰਸਟਾਲੇਸ਼ਨ ਕਰਕੇ ਸਾਰਾ ਕੁਝ ਕਰਕੇ ਫ੍ਰੀ ਲਾਵਾਂਗੇ ਕੈਮਰਾ।
ਬਿਲਕੁਲ ਫ੍ਰੀ, ਪੱਕੀ ਗੱਲ ਹੋਵੇ, ਕੱਲ੍ਹ ਨੂੰ ਇਹ ਨਾ ਕਹਿ ਦਿਓ ਯਾਰ ਬਾਈ, ਠੀਕ ਹੈ? ਫ੍ਰੀ ਲਾਵਾਂ ਕੈਮਰਾ।
ਹਾਂ,
ਤੇ ਇੱਕ ਚੀਜ਼ ਹੋਰ ਹੈਗੀ, ਇੰਸਟਾਲੇਸ਼ਨ ਦੇ ਤੁਹਾਨੂੰ ਪੈਸੇ ਨਹੀਂ ਦੇਣੇ, ਸਾਰਾ ਕੁਝ ਵਿੱਚ ਹੀ ਹੁੰਦਾ ਹੈਗਾ, ਮਤਲਬ ਪਲੇਅਰ ਦੇ ਪੈਸੇ ਹੀ ਦੇਣੇ ਨੇ ਤੁਹਾਨੂੰ।
ਨਾ ਜੀ ਨਾ। ਹਾਂਜੀ
ਹੁਣ ਜੇ ਗੱਲ ਕਰਦੇ ਹਾਂ ਆਪਣੇ ਕੋਲ ਇੱਕ ਤਾਂ ਕਿਹੜੇ ਕਿਹੜੇ ਪਲੇਅਰ ਪਏ ਨੇਗੇ?
ਹਾਂ, ਇੱਕ ਤਾਂ ਆਪਣੇ ਕੋਲ ਵੀਰ ਜੀ TS7 ਜਿਹੜਾ ਸਟਾਰਟਿੰਗ ਦੇ ਵਿੱਚ ਲੱਗਦਾ ਗਾ ਹਰੇਕ ਪਲੇਅਰ ਆ, ਉਹ ਮਿਲ ਜਾਣਗੇ।
ਹਾਂਜੀ, ਓਕੇ, ਠੀਕ ਹੈ।
ਕਾਰ ਐਪਲ ਪਲੇਅਰ ਮਿਲ ਜਾਣਗੇ ਜੀ ਆਪਣੇ ਕੋਲ, ਆਪਣਾ ਕਾਰ ਐਪਲ ਪਲੇਅਰ ਦੇ ਸਾਰੇ ਮਿਲ ਜਾਣਗੇ, ਡਾਇਮੰਡ ਪਲੇਅਰ ਮਿਲ ਜਾਣਗੇ, ਤੁਸੀਂ ਆਹ ਚੈੱਕ ਕਰ ਸਕਦੇ ਹੋ, ਦਿਖਾ ਦਿੰਦੇ ਤੁਹਾਨੂੰ।
ਡਾਇਮੰਡ ਪਲੇਅਰ ਦੀ ਜ਼ਿਆਦਾ ਡਿਮਾਂਡ ਆ, ਹਨਾ?
ਹਾਂ, ਡਾਇਮੰਡ ਪਲੇਅਰ ਦੀ ਬਹੁਤ ਡਿਮਾਂਡ ਰਹਿੰਦੀ ਅੱਜ ਕੱਲ੍ਹ।
ਓਕੇ,
ਇਹ ਆਪਣੇ ਕੋਲ ਉਹ ਨਹੀਂ ਹੈਗਾ ਵੀ ਦੇਸੀ ਦੇ ਵਿੱਚ ਸਾਰਾ ਬਲੂ ਜ਼ੋਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬਲੂ ਜ਼ੋਨ ਕੰਪਨੀ ਦੇ ਵਿੱਚ ਹੀ ਇਹ ਜਿਹੜਾ ਪਲੇਅਰ ਤੁਹਾਨੂੰ ਮਿਲੂਗਾ ਜੀ, ਡਾਇਮੰਡ ਪਲੇਅਰ।
ਓਕੇ,
ਇਹ ਡਾਇਮੰਡ ਪਲੇਅਰ ਵਗੈਰਾ ਵੀ ਸਾਰੇ ਆਪਣੇ ਕੋਲੇ 10 ਇੰਚੀ ਦੇ ਵਿੱਚ ਸਾਰੇ ਮਿਲ ਜਾਣਗੇ ਜੀ ਇਹ।
ਲਓ ਬਾਈ, ਮਤਲਬ ਪ੍ਰੋਪਰ ਫਿਟਿੰਗ ਦੇ ਨਾਲ ਤੁਹਾਨੂੰ ਸਮਾਨ ਮਿਲੂਗਾ।
ਹਾਂਜੀ ਹਾਂ,
ਇੱਕ ਜੇ ਆਪਣੇ ਕੋਲ ਕੋਈ ਭਰਾ ਆਉਂਦਾ, ਕਿਉਂਕਿ ਬਜਟ ਹੁੰਦਾ ਵੀਰੇ ਹਰੇਕ ਦਾ ਅਲੱਗ ਅਲੱਗ ਨਾ, ਵੀ ਆਪਣੇ ਕੋਲ ਕੋਈ ਭਰਾ ਆਉਂਦਾ, ਪਲੇਅਰ ਦਾ ਸਟਾਰਟਿੰਗ ਪ੍ਰਾਈਸ ਆਪਣੇ ਕੋਲ ਸਟਾਰਟ ਕਿੰਨੇ ਤੋਂ ਹੋ ਜਾਂਦੇ ਨੇ ਪਲੇਅਰ?
ਹਾਂਜੀ ਹਾਂ। ਸਟਾਰਟਿੰਗ ਪ੍ਰਾਈਸ ਤਾਂ ਦੇਖੋ ਵੀਰ ਜੀ, ਜੇ ਵਧੀਆ ਮੰਨ ਕੇ ਚੱਲ ਵੀ ਜਿਹਦੀ ਕੁਆਲਿਟੀ ਵੀ ਹੋਵੇ, ਠੀਕ ਹੈ ਨਾ, ਲਾਉਣ ਨੂੰ ਤਾਂ ਅਸੀਂ 3500 ਰੁਪਏ ਦਾ ਵੀ ਪਲੇਅਰ ਲਾ ਕੇ ਦੇ ਦਾਂਗੇ, ਉਹਦੇ ਕੋਈ ਇਸ਼ੂ ਨਹੀਂ ਹੈਗਾ, ਪਰ ਉਹਦੀ ਕੁਆਲਿਟੀ ਡਾਊਨ ਹੋ ਜੂ।
ਹਾਂ, ਠੀਕ ਹੈ। ਹਾਂ ਹਾਂ,
ਪਰ ਵਧੀਆ ਜਿਹੜਾ ਅਸੀਂ ਰეკਮੈਂਡ ਕਰਦੇ ਗਾਹਕ ਨੂੰ ਵੀ ਆਹ ਲਵਾਓ, ਉਹ 5000 ਰੁਪਏ ਤੋਂ ਸਟਾਰਟਿੰਗ ਆ, ਉਹਦੀ ਕੋਈ ਪ੍ਰੋਬਲਮ, 1 ਈਅਰ ਦੀ ਗਾਰੰਟੀ ਆ।
ਹਾਂਜੀ,
ਇਹ ਨਹੀਂ ਹੈਗੀ ਵੀ ਅਸੀਂ ਵਾਰੰਟੀ ਦੇ ਰਹੇ ਵੀ ਉਹਦੀ ਕੋਈ ਰਿਪੇਅਰ ਕਰਾ ਕੇ ਦੇਵਾਂਗੇ ਨਾ, ਪੀਸ ਖਰਾਬ ਹੋ ਗਿਆ ਨਾਲ ਦੇ ਨਵਾਂ ਲੈ ਕੇ ਜਾਓ,
ਪੀਸ ਚੇਂਜ। ਲਓ ਬਈ, 5000 ਦੇ ਵਿੱਚ ਹੀ ਤੁਹਾਨੂੰ ਬੈਕ ਕੈਮਰਾ ਫ੍ਰੀ ਮਿਲ ਜੂ, ਇੰਸਟਾਲੇਸ਼ਨ ਫ੍ਰੀ ਮਿਲੂ।
ਇੰਸਟਾਲੇਸ਼ਨ ਫ੍ਰੀ,
5000 ਬਸ ਕੱਲਾ ਤੁਹਾਨੂੰ ਪਲੇਅਰ ਦੇ ਪੈਸੇ ਦੇਣੇ ਨੇ।
ਪਲੇਅਰ ਦੇ ਪੈਸੇ।
ਸਟਾਰਟਿੰਗ ਪ੍ਰਾਈਸ ਜਿਵੇਂ ਜਿਵੇਂ ਤੁਸੀਂ ਬਜਟ ਕਹੀ ਜਾਓਗੇ, ਜਿਹੋ ਜਿਹੀ ਕੁਆਲਿਟੀ ਮੰਗੀ ਜਾਓਗੇ, ਉਹੋ ਜਿਹੀ ਅੱਗੇ ਅੱਗੇ ਚੀਜ਼ਾਂ ਵੱਧਦੇ ਰਹਿਣਗੀਆਂ।
ਹਾਂ, ਅਲੱਗ-ਅਲੱਗ ਬ੍ਰਾਂਡ ਦੇ ਜਿਹੇ ਜਿਸ ਤਰ੍ਹਾਂ ਦੇ ਮੰਗਣਗੇ ਕਰਨਗੇ, ਮਤਲਬ ਕਿ ਉਸ ਤਰ੍ਹਾਂ ਦੀ ਆਪਣੇ ਕੋਲ ਕੁਆਲਿਟੀ ਮਿਲਦੀ ਜਾਊਗੀ ਜੀ, ਠੀਕ ਹੈ ਨਾ, ਹਰ ਦੀ।
ਹਾਂਜੀ, ਤੇ ਮੈਂ ਸੁਣਿਆ ਵੀ ਤੁਸੀਂ ਜਿਹੜਾ ਆਪਣਾ ਅੱਜ ਕੱਲ੍ਹ ਇੱਕ ਤਾਂ ਬੰਦੇ ਨੂੰ ਡਰ ਲੱਗਦਾ ਡਰਾਈਵਿੰਗ ਵਾਲੇ, ਆਹ ਚੀਜ਼ ਆ ਉਹ ਹੈ।
ਹਾਂਜੀ ਹਾਂ, ਹਾਂਜੀ ਹਾਂ, ਡੈਸ਼ ਕੈਮ ਜੀ ਇਹ।
ਇਹ ਤਾਂ ਬਈ ਐ ਮੰਨ ਕੇ ਚੱਲੋ ਜੇ ਤੁਹਾਡੀ ਗਲਤੀ ਨਹੀਂ ਹੈਗੀ, ਤੁਹਾਡੀ ਗੱਡੀ ਦੇ ਵਿੱਚ ਆ ਲੱਗਿਆ ਹੋਇਆ, ਇਹ ਤਾਂ ਵੀਰੇ ਬੰਦੇ ਨੂੰ ਬਚਾ ਦੂ, ਹਨਾ?
ਹਾਂਜੀ ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਸਿੱਧੀ ਜੀ ਗੱਲ ਹੈ। ਇਹਦੇ ਵਿੱਚ ਅਲੱਗ-ਅਲੱਗ ਮਾਡਲ ਆਉਂਦੇ ਨੇਗੇ, ਤੁਸੀਂ ਆਹ ਲਵਾ।
ਹਾਂਜੀ ਹਾਂ, ਆਹ ਦੇਖੋ ਜੀ, ਇਹ ਸਟਾਰਟਿੰਗ ਦੇ ਵਿੱਚ ਆ ਗਿਆ ਜੀ ਜਿਹੜਾ ਆਪਣਾ ਮਾਡਲ ਆਹ, ਠੀਕ ਹੈ ਜੀ।
ਹਾਂਜੀ,
ਇਹ ਸਟਾਰਟਿੰਗ ਦੇ ਵਿੱਚ ਸਿੰਪਲ ਵਾਲਾ ਆ ਗਿਆ, ਠੀਕ ਹੈ ਜੀ।
ਓਕੇ,
ਇਹਦੇ ਵਿੱਚ ਸਕਰੀਨ ਨਹੀਂ ਆਉਂਦੀ ਹੈਗੀ, ਠੀਕ ਹੈ ਜੀ।
ਠੀਕ ਹੈ।
ਇਹਦੇ ਵਿੱਚ ਤੁਹਾਨੂੰ ਫਰੰਟ ਬੈਕ ਤੇ ਦੋਨੇ ਦੇ ਨਾਲ ਮਿਲੇ ਜੀ, ਫਰੰਟ ਤੇ ਬੈਕ ਵਿਦ ਸਕਰੀਨ ਦੇ ਨਾਲ ਦਿਖੂਗਾ ਸਾਰਾ।
ਛੋਟਾ ਮੋਬਾਈਲ ਗੱਡੀਆਂ ਵਾਸਤੇ, ਖੁੱਲ ਕੇ ਦਿਖਾਈ ਇੱਕ ਵਾਰੀ।
ਛੋਟਾ ਮੋਬਾਈਲ ਇਹ, ਜੇ ਮੰਨ ਕੇ ਬੈਕ ਕੈਮਰਾ ਗੱਡੀ 'ਚ ਸਕਰੀਨ ਨਹੀਂ ਲੱਗੀ ਹੋਈ ਹੈਗੀ।
ਲਾ ਬਾਈ, ਆਹ ਚੀਜ਼ ਚੈੱਕ ਕਰੋ ਬਾਈ। ਇਹਦਾ ਮੈਂ ਕਹਿੰਦਾ ਯਾਰ ਉਹੀ ਆ, ਤਕਨੀਕ ਬਦਲੀ ਜਾਂਦੀ ਆ ਬਾਈ। ਡੈਸ਼ ਕੈਮਰਾ ਆ ਗਿਆ ਸਕਰੀਨ ਵਾਲਾ, ਮੋਬਾਈਲ ਇੱਕ ਤਰ੍ਹਾਂ ਦਾ, ਹਨਾ?
ਹਾਂ ਦੇਖੋ, ਅੱਜ ਮੈਂ ਸਕਰੀਨ ਹੈ ਇਹਦੇ 'ਚ, ਸਕਰੀਨ ਦੇ ਵਿੱਚ ਹੀ ਇਹਦੇ ਬੈਕ ਕੈਮਰਾ ਵੀ ਸ਼ੋਅ ਹੋਊਗਾ।
ਇਹ ਤਾਂ ਬਾਈ ਦੇਖਣ ਨੂੰ ਜਿਵੇਂ ਆਪਾਂ ਛੋਟਾ ਜਿਹਾ ਕੈਮਰਾ ਨਹੀਂ ਵਰਤਦੇ ਹੁੰਦੇ, ਬਿਲਕੁਲ ਉਹੀ ਹੈ।
ਹਾਂ,
ਇਹ ਗੱਡੀ ਵਾਲਾ ਕੈਮਰਾ, ਇਹਦੇ ਵਿੱਚ ਇੱਥੇ ਸਕਰੀਨ ਤੱਕ ਵੀ ਚੱਲੂਗੀ ਨਾਲ ਹੁੰਦੇ ਡਿਸਪਲੇ ਦੇ ਵਿੱਚ।
ਪੂਰੀ ਵਿਜ਼ੀਬਿਲਟੀ ਹੋਊਗੀ। ਆਹ ਦੇਖ ਸਕਦੇ ਹੋ, ਜੇ ਵੱਡੀ ਸਕਰੀਨ 'ਚ ਲੈਣਾ ਤਾਂ ਉਹ ਵੀ ਮਿਲੂਗਾ।
ਓਏ ਹੋਏ ਹੋਏ ਹੋਏ, ਆਹ ਤਾਂ ਜਮੀ ਤੱਕਾ ਬਾਈ ਯਾਰ ਹੈ ਇਹਦਾ ਯਾਰ।
ਨਹੀਂ ਨਹੀਂ,
ਲੈ ਇਹਨੂੰ ਕੌਣ ਕਹਿ ਦੂਗਾ ਬਾਈ ਯਾਰ ਇਹ ਇੱਕ ਦੂਆ ਕੈਮਰਾ ਨਹੀਂ, ਇਹਦੇ ਵਿੱਚ ਤਾਂ ਸਕਰੀਨ ਵੀ ਵੱਡੀ ਹੈ, ਗੱਡੀ ਵਾਲਾ ਕੈਮਰਾ ਇਹ, ਕੋਈ ਉਹ ਕੈਮਰਾ ਨਹੀਂਗਾ ਦੂਸਰਾ।
ਹਾਂ ਹਾਂਜੀ ਹਾਂ,
ਅੱਛਾ, ਫੋਟੋ ਫੋਟੋ ਇਦਾਂ ਖਿੱਚ ਸਕਦੇ ਆਪਾਂ?
ਨਹੀਂ ਨਹੀਂ, ਫੋਟੋ ਨਹੀਂ ਖਿੱਚ ਸਕਦੇ, ਗੱਡੀ ਦੇ ਡੈਸ਼ ਕੈਮ 'ਚ ਹੀ ਲੱਗੂਗਾ। ਇਹਦੇ ਵਿੱਚ ਕੀ ਆ, ਮੰਨ ਕੇ ਚੱਲੀਏ ਜੀ ਇੰਸਟਾਲੇਸ਼ਨ ਦੇ ਨਾਲ ਇਹਦਾ ਬੈਕ ਕੈਮਰਾ ਵੀ, ਇਹ 'ਚ ਜਿਵੇਂ ਗੱਡੀ ਬੈਕ ਕਰਨੀ ਆ ਤਾਂ ਪ੍ਰੋਪਰ ਇਹਦੇ ਵਿੱਚ ਡਿਸਪਲੇ ਹੋਊਗਾ।
ਡੈਸ਼ ਕੈਮ ਤੇ ਲੱਗ ਜੇ। ਹਾਂ, ਅੱਛਾ, ਇਹਦੇ ਵਿੱਚ ਡਿਸਪਲੇ ਹੋਊ ਸਾਰਾ ਕੁਝ।
ਹਾਂ, ਜੋ ਬੈਕ ਗੇਅਰ ਪਾਇਆ ਤਾਂ ਪ੍ਰੋਪਰ ਡਿਸਪਲੇ ਹੋਊਗਾ, ਸਾਰਾ ਦਿਖੂਗਾ।
ਬੱਲੇ ਬੱਲੇ, ਦਾ ਬਾਈ ਦੇਖਣ ਨੂੰ ਵੀ ਸੋਹਣਾ, ਕੋਈ ਜ਼ਿਆਦਾ ਮਹਿੰਗਾ ਮੂੰਗਾ ਮਹਿੰਗੀ ਚੀਜ਼ ਤੇ ਨਹੀਂ ਗੀ ਇਹ?
ਤੇ ਨੈਕਸਟ ਸਾਡੇ ਕੋਲ ਹੋਰ ਵੀ ਮਹਿੰਗਾ ਕੋਈ ਨਹੀਂ ਵੀਰੇ, ਮੰਨ ਕੇ ਚੱਲ ਵੀ ਨਾਰਮਲ ਰੇਂਜ ਦੇ ਨੇ, ਜਮੀ ਜਾਇਜ਼ ਰੇਟਾਂ ਤੇ।
ਜਮੀ ਜਾਇਜ਼ ਰੇਟ, ਬਿਲਕੁਲ ਜਾਇਜ਼ ਰੇਟ ਦੇ ਵਿੱਚ।
ਮਾਰਕੀਟ ਚਾਹੇ ਪਤਾ ਕਰਕੇ ਉਹਨੂੰ ਵੀ ਘੈਂਟ ਰੇਟ ਦੇ ਦਾਂਗੇ।
ਫੇਰ ਆ ਜਾਓ ਆਪਣੇ ਕੋਲ, ਸਿੱਧੀ ਜੀ ਗੱਲ ਹੈ।
ਹੁਣ ਉਦੋਂ ਬਾਅਦ ਚ ਆ ਗਿਆ ਸਾਡੇ ਕੋਲ ਆਹ ਦੇਖੋ ਡੈਸ਼ ਕੈਮ, ਇਹ ਵਿਦ ਕੈਬਨ ਦੀ ਵੀ ਤੁਹਾਨੂੰ ਵੀ ਰਿਕਾਰਡਿੰਗ ਕਰਕੇ ਦਊਗਾ ਇਹ ਅੰਦਰਲੇ ਕੈਬਨ ਤੇ ਇਹ ਤਿੰਨ ਕਰੂਗਾ।
ਹਾਂਜੀ, ਅੰਦਰਲਾ ਕੈਬਨ ਜਿਹੜਾ ਗੱਲਬਾਤ ਕੀ ਚੱਲ ਰਹੀ ਹੈ।
ਦੇਖੋ ਤੁਸੀਂ ਦੇਖ ਸਕਦੇ ਹੋ ਬੈਕ ਕੈਮਰਾ, ਫਰੰਟ, ਠੀਕ ਹੈ, ਕੈਬਨ ਕੈਮਰਾ, ਇਹ ਤਿੰਨ, ਹਾਂ ਤਿੰਨੇ ਕੈਮਰੇ ਇਹਦੇ ਚ ਤਿੰਨੇ ਚੱਲਣਗੇ, ਪ੍ਰੋਪਰ ਵਰਕਿੰਗ ਆ।
ਓਕੇ, ਅੱਛਾ, ਤਿੰਨ ਕੈਮਰੇ ਲੱਗੇ ਹੋਏ ਨੇ, ਤਿੰਨੇ ਚੱਲਦੇ ਨੇ ਬਾਈ। ਆਹ ਦੇਖੋ, ਇਹੋ ਜਿਹੀਆਂ ਚੀਜ਼ਾਂ ਮਿੱਤਰੋ ਮਾਰਕੀਟ 'ਚ ਨਵੀਆਂ ਆ ਗਈਆਂ, ਇਕੱਲੀਆਂ ਇਹ ਨਹੀਂ। ਹੁਣ ਆਪਾਂ ਤੁਹਾਨੂੰ ਦਿਖਾਈਏ LED ਦਾ ਇਹੋ ਜਿਹਾ ਸਟਾਕ। ਕਿਸੇ ਨੇ ਆਪਣਾ ਵੀਰੇ ਉਹ ਆਪਾਂ ਡਿਊਲ ਕਲਰ ਕਹਿ ਦਿੰਦੇ ਹਾਂ, ਕਈ ਕਹਿੰਦੇ ਨੇ ਟਰਾਈ ਕਲਰ ਹਨਾ, ਉਹਦੇ ਵਿੱਚ A to Z ਕਿੰਨੇ?
ਹਾਂਜੀ ਹਾਂ, ਟਰਾਈ ਕਲਰ ਦੇ ਵਿੱਚ ਵੀਰ ਜੀ ਆਪਣੇ ਕੋਲ ਪ੍ਰੋਜੈਕਟਰ ਸਿਸਟਮ ਆ ਜਾਂਦਾ ਗਾ ਨੀਚੇ ਫੌਗ ਲਾਈਟ ਦੇ ਵਿੱਚ ਲੱਗਣ ਵਾਸਤੇ।
ਓਕੇ, ਅੱਛਾ, ਵੱਡੀਆਂ ਲਾਈਟਾਂ ਛੇੜਨ ਦੀ ਲੋੜ ਹੀ ਨਹੀਂ ਹਨਾ।
ਤੁਸੀਂ ਆਹ ਦੇਖ ਸਕਦੇ ਹੋ। ਹਾਂ, ਜੇ ਨੀਚੇ ਫੌਗ ਦੇ ਵਿੱਚ ਆਉਣਾ ਪਹਿਲਾਂ ਦੇਖੋ ਜੀ, ਇਹ IPH ਦਾ ਪ੍ਰੋਜੈਕਟਰ ਆ ਗਿਆ ਆਪਣੇ ਕੋਲੇ, ਠੀਕ ਹੈ ਜੀ।
ਓਕੇ, ਹਾਂਜੀ
1 ਇਅਰ ਦੀ ਗਾਰੰਟੀ ਦੇ ਨਾਲ ਇਹ ਮਿਲੂਗਾ ਜੀ, ਠੀਕ ਹੈ ਨਾ।
ਹਾਂਜੀ।
ਇਹਦਾ ਰੇਟ ਸਿਰਫ ਓਨਲੀ 5500 ਰੁਪਏ ਵਿਦ ਫਿਟਿੰਗ ਕਰਕੇ ਆ।
ਤਿੰਨ ਕਲਰ ਹੁੰਦੇ ਨੇ ਇਹਦੇ ਵਿੱਚ, ਵਾਈਟ, ਬਲੂ, ਇੱਕ ਹੋਰ ਹੁੰਦਾ ਨਾ ਯੈਲੋ, ਤਿੰਨ ਕਲਰ।
ਤਿੰਨ ਟਰਾਈ, ਹਾਂ ਯੈਲੋ, ਤਿੰਨੇ ਕਲਰ ਇਹਦੇ ਵਿੱਚ ਮਿਲਣਗੇ। ਉਸ ਤੋਂ ਬਾਅਦ ਚ ਆਪਣੇ ਕੋਲ ਆ ਗਿਆ ਬਲੂ ਜ਼ੋਨ ਦਾ ਜੀ, 180 ਵਾਟ ਦੇ ਵਿੱਚ 2 ਸਾਲ ਦੀ ਗਾਰੰਟੀ ਦੇ ਨਾਲ, 2 ਸਾਲ ਦੀ ਗਾਰੰਟੀ ਹੈ ਇਹਦੀ, ਵਿਜ਼ੀਬਿਲਟੀ ਪੂਰੀ ਹੈ, ਟਰਾਈ ਕਲਰ ਤਿੰਨੇ ਕਲਰ ਦੇ ਵਿੱਚ ਇਹ ਨਹੀਂ।
ਹਾਂਜੀ। ਅੱਛਾ, ਇਹਦੀ 2 ਸਾਲ ਦੀ ਗਾਰੰਟੀ ਹੈ। ਮੈਂ ਤੁਹਾਨੂੰ ਇੱਕ ਸਲਾਹ ਦੇ ਦਿੰਦਾ, ਜਿਹੜੇ ਆਪਣੇ ਭਰਾ ਕਹਿੰਦੇ ਨੇ ਕਿ ਚਾਨਣਾ ਘੱਟ ਹੈ, ਇਹਨਾਂ ਦਾ ਸਭ ਤੋਂ ਜ਼ਿਆਦਾ ਬੈਨੀਫਿਟ ਹੈ ਕੀ ਕਿ ਤੁਹਾਨੂੰ ਸਾਹਮਣੇ ਵਾਲਾ ਬੰਦਾ ਗਾਲਾਂ ਨਹੀਂ ਕੱਢੂਗਾ, ਕਿਉਂਕਿ ਗੱਡੀ ਦੇ ਬੰਪਰ 'ਚ ਲੱਗ ਜਾਂਦੇ ਨੇ, ਉਹ ਚਾਨਣਾ ਉੱਪਰ ਨਹੀਂ ਪੈਣਾ, ਸੜਕ ਤੇ ਪਊਗਾ।
ਹਾਂਜੀ ਹਾਂ, ਹਾਂ, ਇਹਨਾਂ ਦੀ ਬੰਪਰ 'ਚ ਲੱਗ ਜਾਂਦੇ ਨੇ। ਹਾਂ, ਆਪਣੇ ਕੋਲ ਹਰ ਗੱਡੀ ਦਾ ਸੋਲੂਸ਼ਨ ਹੈ ਜੀ ਪ੍ਰੋਜੈਕਟਰ ਲਵਾਉਣ ਵਾਸਤੇ। ਜੇ ਮੰਨ ਕੇ ਚੱਲੋ ਵੀ ਕਿਸੇ ਗੱਡੀ ਦੇ ਲੱਗਦੇ, ਹੁਣ ਵਰਨਾ ਫਲੂਡਿਕ ਹੈ ਜੀ, ਉਹਦੇ ਦੂਜੇ ਹਾਕੀ ਟਾਈਪ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਦਾ ਹਾਕੀ ਟਾਈਪ ਫੌਗ ਲੈਂਪ ਲੱਗਿਆ ਹੁੰਦਾ ਗਾ, ਤਾਂ ਉਹਦੇ ਵਿੱਚ ਆਪਣੇ ਕੋਲ ਕਵਰ ਹਰ ਗੱਡੀ ਦਾ ਮਿਲੂਗਾ, ਪ੍ਰੋਪਰ ਕਵਰ ਦੇ ਵਿੱਚ ਫਿਟਿੰਗ ਕਰਕੇ ਅਸੀਂ ਪ੍ਰੋਜੈਕਟਰ ਲਾ ਕੇ ਦੇਵਾਂਗੇ।
ਹਾਂਜੀ ਹਾਂਜੀ, ਹਾਂ ਹਾਂ, ਫਿਟਿੰਗ ਦੀ ਜ਼ਿੰਮੇਵਾਰੀ ਆਪਣੀ ਹੈ,
ਫਿਟਿੰਗ ਦੀ ਜ਼ਿੰਮੇਵਾਰੀ ਆਪਣੀ ਹੈ, ਕਰਕੇ ਦੇਣੀ ਆਪਾਂ ਨੇ।
ਕਰਕੇ ਦੇਵਾਂਗੇ। ਤੇ ਗੱਲ ਕਰੋਗੇ ਰੇਟ ਪ੍ਰਾਈਸ, ਕਿੰਨੇ ਵਾਟ ਤੋਂ ਲੈ ਕੇ ਕਿੰਨੇ ਵਾਟ ਤੱਕ ਆਪਣੇ ਕੋਲ ਪ੍ਰੋਜੈਕਟਰ ਤੇ LED ਪਈਆਂ ਨੇ?
ਹਾਂ, ਪ੍ਰੋਜੈਕਟਰ ਵੀਰ ਜੀ ਆਪਣੇ ਕੋਲ 110 ਵਾਟ ਤੋਂ ਲੈ ਕੇ 180 ਵਾਟ ਤੱਕ ਹਾਈਐਸਟ ਮਿਲਣਗੇ ਪ੍ਰੋਜੈਕਟਰ।
ਮਿਲਣਗੇ, ਠੀਕ ਹੈ ਜੀ।
ਹਾਂਜੀ ਜੀ, ਤੇ ਜਿਹੜਾ 110 ਵਾਟ ਦਾ IPH ਦਾ ਗਾ ਜੀ, ਇਹਦੀ 1 ਸਾਲ ਦੀ ਗਾਰੰਟੀ ਹੈ, ਤੇ ਜਿਹੜੀ ਬਲੂ ਜ਼ੋਨ ਦਾ ਹੋਊਗਾ ਉਹਦੀ 2 ਸਾਲਾਂ ਦੀ ਗਾਰੰਟੀ ਹੈ ਜੀ।
ਹਾਂਜੀ, 2 ਸਾਲ ਦੀ ਗਾਰੰਟੀ
LED tubes ਆਪਣੇ ਕੋਲੇ 160 ਵਾਟ ਤੋਂ ਲੈ ਕੇ 340 ਵਾਟ ਦੇ ਵਿੱਚ ਓਰੀਜਨਲ ਦੇ ਵਿੱਚ ਮਿਲਣਗੇ ਜੀ।
ਓਰੀਜਨਲ ਦੇ ਵਿੱਚ ਮਿਲਣਗੀਆਂ ਬਾਈ।
ਹਾਂ, ਉਹ ਨਹੀਂ ਹੈਗੀ ਵੀ ਦੇਸੀ ਦੇ ਵਿੱਚ ਚੱਲ ਮਾ, ਓਰੀਜਨਲ ਦੇ ਵਿੱਚ ਸਾਰੀਆਂ।
ਲਓ ਬਾਈ,
ਚਾਨਣਾ ਦੇਖੋ, ਚਾਨਣ ਦੀ ਗਾਰੰਟੀ ਸਾਡੀ ਹੈ ਜੀ ਪੂਰੀ ਫੁੱਲ A to Z guarantee ਆ।
ਹਾਂਜੀ, ਪੱਕੀ ਗੱਲ ਹੈ, ਉਹ ਸਾਰੇ ਜਣੇ ਦੇਖਣ ਲੱਗ ਰਹੇ ਨੇ।
ਮੈਂ ਕਹਿੰਦਾ ਕਾਊਂਟਰ ਰਿਪਲੇਸਮੈਂਟ ਆ, ਮਗਰ ਪੀਸ ਖਰਾਬ ਹੁੰਦਾ ਬਾਈ ਚਾਂਸ 2 ਸਾਲਾਂ ਦੇ ਅੰਦਰ ਅੰਦਰ ਕੋਈ ਵੀ ਪੀਸ ਖਰਾਬ ਹੁੰਦਾ, ਮੇਰੀ LED life installation ਕਰੀ ਹੋਈ ਖਰਾਬ ਹੁੰਦੀ ਆ, ਕੁਛ ਨਹੀਂ ਕਰਨਾ, ਵੀਰ ਨੇ ਆ ਕੇ ਮੇਰੇ ਕੋਲ ਡੱਬਾ ਰੱਖਣਾ, ਆਪਦੇ ਹੱਥ ਨਾਲ ਨਵਾਂ ਚੱਕ ਕੇ ਲੈ ਜਾਣਾ, ਬਸ ਪੁੱਛਣਾ ਵੀ ਨਹੀਂ।
ਹਾਂ, ਅੱਛਾ, ਵੀ ਜੇ ਬਾਈ ਚਾਂਸ, ਹਾਂ ਹਾਂ, ਅੱਛਾ
ਬਸ ਮੈਨੂੰ ਮੇਰਾ ਦਿਖਾ ਦੇਣਾ ਬ੍ਰਾਂਡ ਵੀ ਤੇਰੇ ਵਾਲਾ ਦੱਸੀ ਬ੍ਰਾਂਡ ਆ ਪਿਆ ਬਸ।
ਅੱਛਾ, ਜੇ ਬਾਈ ਚਾਂਸ ਕੱਲ੍ਹ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਇਹ ਨਾ ਸੋਚੋ ਵੀ ਰਿਪੇਅਰ ਕਰਨਗੇ ਜਾਂ ਠੀਕ ਕਰਨਗੇ, ਕਾਊਂਟਰ ਰਿਪਲੇਸਮੈਂਟ ਹੈ, ਪੁਰਾਣੀ ਦੇ ਜਾਓ, ਬਸ ਨਵੀਂ ਲੈ ਜਾਓ, ਬਸ ਗੱਲ ਖਤਮ ਹੋ ਗਈ ਹਨਾ ਵੀਰੇ।
ਹਾਂ, ਨਾ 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 ਨਾ, ਕਾਊਂਟਰ ਰਿਪਲੇਸਮੈਂਟ ਹਰ ਨਵੀਂ ਲੈ ਜਾਓ ਬਸ। ਹਾਂਜੀ ਹਾਂ, LED ਦੇ ਵਿੱਚ
ਲਓ ਬਈ, ਅਸੈਸਰੀ ਦੇ ਵਿੱਚ ਬਈ ਆ ਐਲਈਡੀਆਂ ਆ ਗਈਆਂ, ਸਪੀਕਰ ਸਪੂਕਰ ਵੀ ਕਿਸੇ ਭਰਾ ਨੇ ਆਪਣੇ ਨਾਲ ਲੈਣੇ ਨੇ ਤਾਂ ਇਹ ਵੀ ਮਿਲ ਜਾਣਗੇ, ਬੇਸ ਵੀ ਮਿਲ ਜਾਣਗੀਆਂ।
ਸਪੀਕਰ, ਹਾਂਜੀ, ਬੇਸ ਟਿਊਬ ਵੀ ਆਪਣੇ ਕੋਲ ਮਿਲ ਜਾਣਗੇ, ਵੂਫਰ ਸਿਸਟਮ ਵੀ ਮਿਲ ਜੂਗਾ ਸਾਰਾ ਜੀ, ਸਪੀਕਰ A to Z component ਲਵਾਉਣਾ ਕਿਸੇ ਨੇ, ਠੀਕ ਹੈ ਜੀ।
ਹਾਂਜੀ, ਓਕੇ,
ਬਾਕੀ ਅੱਜ ਕੱਲ੍ਹ ਬਹੁਤ ਚੱਲ ਰਹੀ ਹੈ ਗੱਡੀਆਂ ਦੇ ਵਿੱਚ ਐਂਬੀਐਂਟ ਲਾਈਟ ਜੀ, ਠੀਕ ਹੈ ਜੀ।
ਐਂਬੀਐਂਟ ਲਾਈਟ, ਇਹਦਾ ਤਾਂ ਟਾਈਮ ਆ ਗਿਆ ਹਨਾ।
ਹਾਂਜੀ ਹਾਂ,
ਉਹ ਤੁਸੀਂ ਦੇਖਿਆ ਹੋਊਗਾ ਡੈਸ਼ਬੋਰਡ 'ਚ ਰੰਗ ਬਰੰਗੀਆਂ ਲਾਈਟਾਂ ਜਿਹੀਆਂ ਨਹੀਂ ਘੁੰਮਦੀਆਂ ਹੁੰਦੀਆਂ,
ਹਾਂ, ਵਰਕਿੰਗ ਵਾਲੀਆਂ ਸਾਰੀ ਐਪ ਕੰਟਰੋਲ ਵਾਲੀਆਂ, ਰਨਿੰਗ ਵਾਲੀ ਸਾਰੀਆਂ ਆਪਣੇ ਕੋਲ LED ਜਿਹੜੀ ਐਂਬੀਐਂਟ ਲਾਈਟ ਵਗੈਰਾ ਸਾਰੀ ਮਿਲ ਜਾਣਗੇ।
ਮਤਲਬ ਅਸੈਸਰੀ ਦਾ ਤਾਂ ਸਾਰਾ ਸਮਾਨ ਆਪਣੇ ਕੋਲ ਹੈਗਾ ਅਵੇਲੇਬਲ।
ਹਾਂ, ਸਾਰੀਆਂ ਮਿਲ ਜਾਣਗੀਆਂ ਐਂਬੀਐਂਟ ਲਾਈਟ ਵਗੈਰਾ ਵੀ।
ਲਓ ਬਈ, ਕਿਸੇ ਭਰਾ ਨੇ ਮਿਊਜ਼ਿਕ ਦਾ ਪੂਰਾ ਦਾ ਪੂਰਾ ਕੰਪੋਨੈਂਟ ਕੰਪਲੀਟ, ਚਾਰੇ ਸਪੀਕਰ, ਬੇਸ ਬੂਸ, ਪਲੇਅਰ ਉਹ ਵੀ ਲੈਣਾ, ਉਹ ਵੀ ਆ ਜਿਓ। LED projector ਲੈਣੇ ਨੇ, ਕੁਝ ਵੀ ਲੈਣੇ ਨੇ। ਇੱਕ ਚੀਜ਼ ਹੋਰ ਆ ਨਾ, ਆਪਣੇ ਕੋਲ ਲਾਈਟਾਂ ਵੀ ਮਿਲ ਜਾਂਦੀਆਂ ਨੇ ਨਾ, ਜਿਹੜੇ ਅੱਜ ਕੱਲ੍ਹ ਚੱਲ ਰਹੀਆਂ ਨੇ, ਜਿਵੇਂ ਆਹ ਐਲਈਡੀਆਂ ਸਕਾਰਪੀਓ ਦੀਆਂ ਨੇ, ਜਿਵੇਂ ਆਹ ਪਈਆਂ ਨੇ, ਸਾਰੀ ਗੱਡੀ ਦੇ ਮਿਲ ਜਾਣਗੀਆਂ,
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਆਹ ਸਕਾਰਪੀਓ ਨੇ ਆਪਣੇ ਕੋਲ। ਹਾਂ, ਫਰੰਟ ਬੈਕ ਸਾਈਡ ਮਿਰਰ ਗੱਡੀਆਂ ਦੇ ਸਾਰੇ ਆਪਾਂ ਨੂੰ ਮਿਲ ਜਾਣਗੇ ਆਪਣੇ ਕੋਲ।
ਸਾਰੇ ਮਿਲ ਜਾਣਗੇ ਨਾ।
ਹਾਂਜੀ ਹਾਂ, ਫਰੰਟ ਲਾਈਟਾਂ, ਬੈਕ ਲਾਈਟਾਂ, ਸਾਈਡ ਮਿਰਰ, ਕਿਸੇ ਵੀ ਤਰ੍ਹਾਂ ਦੀ ਪਾਲਿਸ਼ ਵਗੈਰਾ ਚਾਹੀਦੀ ਹੈ ਬੰਦੇ ਨੂੰ ਉਹ ਮਿਲ ਜਾਣਗੇ।
ਕਿਉਂਕਿ ਅੱਜ ਫੇਰ ਤਾਂ ਵੀਰੇ ਇੱਕ ਚੀਜ਼ ਦੱਸੋ, ਜਿਹੜੇ ਬੰਦੇ ਕੋਲ ਬੇਸ ਮਾਡਲ ਗੱਡੀ ਹੈ, ਉਹ ਕਹਿੰਦਾ ਮੈਂ ਟੌਪ ਕਰਾਉਣੀ ਹੈ, ਆਪਣੇ ਕੋਲ ਆ ਜੇ, ਕਰ ਦਾਂਗੇ ਹਨਾ, ਬਿਲਕੁਲ ਜਾਇਜ਼ ਰੇਟ 'ਚ।
ਹਾਂਜੀ ਹਾਂ, ਹਾਂਜੀ ਹਾਂ, ਕਰ ਦਾਂਗੇ ਜੀ। ਹਾਂਜੀ ਹਾਂ, ਮੈਂ ਕਹਿੰਦਾ ਮੇਰੀ ਗੱਲ ਸੁਣੋ ਜੀ, ਹੁਣ ਥਾਰ ਦੇ ਲੱਗ ਕੇ ਚੱਲੋ ਵੀ ਜਿਵੇਂ ਹੁਣ ਆਹ ਮੂਹਰਲੀਆਂ ਲਾਈਟਾਂ ਚੇਂਜ ਕਰਵਾਉਂਦੇ ਨੇ ਬੰਦੇ ਫਰੰਟ ਵਾਲੀਆਂ, ਠੀਕ ਹੈ ਨਾ, ਫਰੰਟ ਵਾਲੀਆਂ, ਬੈਕ ਵਾਲੀਆਂ, ਆਫਟਰ ਮਾਰਕੀਟ ਲਾਈਟਾਂ ਲਾਉਂਦੇ ਨੇ।
ਹਾਂ ਹਾਂ,
ਮੈਂ ਕਹਿੰਦਾ ਸਾਰੇ ਕਿਤੇ ਟਰਾਈ ਕਰਿਆ ਨਾ, ਲੁਧਿਆਣਾ, ਧੂਰੀ, ਜਿੱਥੇ ਮਰਜ਼ੀ ਕਰਨਾ ਉੱਥੇ ਟਰਾਈ ਕਰ ਲੈਣਾ, ਰੇਟ ਦਾ ਆਪਣਾ ਦੁੱਗਣਾ ਫਰਕ ਹੋਊਗਾ।
ਲੈ ਬਾਈ ਖੁੱਲਾ ਚੈਲੰਜ ਹੈ। ਲਾ ਹੋਰ ਦੱਸੋ ਬਾਈ, ਕਿਸੇ ਭਰਾ ਨੇ ਬੇਸ ਟੂ ਟੌਪ we convert ਕਰਾਣੀ ਆ, ਉਹ ਵੀ ਆ ਜਾਓ। ਇੱਕ ਸੌ ਤੁਹਾਨੂੰ ਸਪੈਸ਼ਲ ਦਿਖਾਨਾ। ਹੁਣ ਕੀ ਹੁੰਦਾ, ਆਪਾਂ ਆਪਣੀ ਗੱਡੀ ਦੀ ਲਾਈਟ ਇਦਾਂ ਦੀ ਹੋ ਗਈ ਮੰਨ ਕੇ ਚੱਲੋ, ਹੁਣ ਇੱਥੇ ਬੰਦਾ ਕਹਿੰਦਾ ਯਾਰ ਇਹਦਾ ਮੈਂ ਕੀ ਹੀਲਾ ਕਰਾਵਾਂ।
ਹਾਂ,
ਬਾਈ ਕਹਿੰਦਾ ਤੁਸੀਂ ਮੇਰੇ ਕੋਲ ਆਹ ਲਾਈਟ ਲੈ ਕੇ ਆਓ, ਮੈਂ ਤੁਹਾਨੂੰ ਆਹ ਬਣਾ ਕੇ ਦੇ ਦੂੰਗਾ। ਹੈ
ਇਹ ਵੀਰ ਜੀ ਵੀ ਸਾਡੇ ਨਾਲੇ ਖੜੇ ਨੇ ਜਿਨ੍ਹਾਂ ਦੀ ਗੱਡੀ ਆ, ਆਹ ਦੇਖੋ ਉਹਨਾਂ ਦੀ ਗੱਡੀ ਦੀ ਆਹ ਲਾਈਟ ਤੇ ਇਹੋ ਜਿਹੀ ਆ, ਆਹ ਦੇਖੋ ਉਹਦੇ ਸਾਹਮਣੇ ਇੱਕ ਲਾਈਟ ਕਲੀਅਰ ਕਰਤੀ ਆ, ਤੁਸੀਂ ਫਰਕ ਦੇਖ ਸਕਦੇ ਹੋ
ਇਹ ਆਪਣੀ ਗੱਡੀ ਲਾਈਟਾਂ ਨੇ ਵੀਰੇ ਹਨਾ? ਆ ਜਾ ਫਿਰ ਤੁਸੀਂ ਆ ਜਾਓ ਇੱਧਰ ਨੂੰ। ਲੈ ਬਾਈ, ਆਹ ਰਾਤ ਜੀ ਹੋ ਰਹੀ ਸੀ, ਇੱਧਰ ਚਾੜਤਾ ਬਾਈ ਹੋਰਾਂ ਨਾਲ ਦਿਨ। ਇਹਨੂੰ ਆਪਾਂ ਕਹਿੰਦੇ ਕੀ ਆਂਗੇ ਵੈਸੇ ਇਹਨੂੰ ਪ੍ਰੋਸੈਸ ਨੂੰ ਆਪਾਂ ਵੀ ਸਾਫ਼ ਸੁਫ ਕਰਦੇ ਓਕੇ, ਕਿਸੇ ਮਰਜ਼ੀ ਗੱਡੀ ਦੀਆਂ ਅਗਲਾ ਕਰੋ।
ਵੀ ਲਾਈਟਾਂ ਸਾਫ਼ ਕਰਨੀਆਂ ਜੀ ਹੋਰ। ਹਾਂਜੀ ਹਾਂ, ਮੰਨ ਕੇ ਚੱਲੋ ਲਾਈਟਾਂ ਪੀਲੀਆਂ ਹੋ ਜਾਂਦੀਆਂ ਨੇ, ਖਰਾਬ ਹੋ ਜਾਂਦੀਆਂ ਨੇ, ਤਾਂ ਉਹਨਾਂ ਦਾ ਵੀ ਫਿਨਿਸ਼ਿੰਗ ਦਾ ਪ੍ਰੋਪਰ ਆਪਾਂ ਕੰਮ ਕਰਕੇ ਦਿੰਦੇ ਆ।
ਹੂੰ ਹੂੰ ਇਹ ਇੱਕ ਚੀਜ਼ ਇਹ ਲਾਈਟਾਂ ਦੇ ਨਾਲ ਨਾਲ ਇੱਕ ਚੀਜ਼ ਹੋਰ ਹੈ, ਬਾਏ ਚਾਂਸ ਤੁਹਾਡੀ ਗੱਡੀ ਦਾ ਕੋਈ ਬੰਪਰ ਟੁੱਟ ਗਿਆ, ਤੁਸੀਂ ਨਵਾਂ ਨਹੀਂ ਲਾਉਣਾ, ਬਸ ਪੀਸ ਇਕੱਠੇ ਕਰ ਲਿਓ, ਆਪਾਂ ਵੈਲਡਿੰਗ ਵੀ ਕਰ ਦਿੰਦੇ।
ਹਾਂਜੀ ਹਾਂ,
ਉਹ ਪਰਲੇ ਪਾਸੇ ਉਹ ਤੁਹਾਨੂੰ ਪ੍ਰੋਸੈਸ ਦਿਖਾਊਂਗਾ।
ਹਾਂ ਵੈਲਡਿੰਗ ਦਾ ਵੀ।
ਉਸ ਤੋਂ ਇਲਾਵਾ ਜਿਸ ਵੀਰੇ ਆਪਾਂ ਗੱਲ ਕਰੀਏ ਵੀ ਕਿਸੇ ਭਰਾ ਨੇ ਆ ਵੀ ਆਪਣੇ ਕੋਲ ਪਰਫਿਊਮ ਵਗੈਰਾ ਸਾਰਾ ਕੁਝ ਹੀ ਪਿਆ ਨਾ।
ਬਾਕੀ ਆਪਣੇ ਕੋਲ ਵੀਰ ਜੀ ਪਰਫਿਊਮ ਸੈਗਮੈਂਟ ਆ ਸਾਰਾ ਇਹ, ਤੁਸੀਂ ਆਹ ਦੇਖ ਸਕਦੇ ਹੋ ਹਰ ਤਰ੍ਹਾਂ ਦਾ ਪਰਫਿਊਮ ਗੱਡੀ ਦਾ, ਕਿਸੇ ਤਰ੍ਹਾਂ ਡੈਸ਼ਬੋਰਡ ਆਈਟਮ ਆ ਉਹ ਸਾਰਾ, ਜਿਵੇਂ ਅੱਜ ਕੱਲ੍ਹ ਹੈਲੀਕਾਪਟਰ ਬਹੁਤ ਚੱਲਦੇ ਨੇ, ਅਲਾਏ ਵਗੈਰਾ ਆਹ ਵਗੈਰਾ ਲਾਉਂਦੇ ਨੇ, ਠੀਕ ਹੈ ਜੀ, ਇਹ ਸਾਰੇ ਮਿਲ ਜਾਣੇ।
ਹਾਂਜੀ, ਲਓ ਬਾਈ ਹੈਲੀਕਾਪਟਰ ਚੱਲ ਰਿਹਾ ਅੱਜ ਕੱਲ੍ਹ ਹੈ।
ਸਟੀਅਰਿੰਗ ਬਣਾਉਣਾ ਕਿਸੇ ਨੇ ਕਿਸੇ ਵੀ ਤਰ੍ਹਾਂ ਕੰਪਨੀ ਫਿਟਡ ਜਾਂ ਕਿਸੇ ਵੀ ਤਰ੍ਹਾਂ ਦਾ, ਹਰ ਤਰ੍ਹਾਂ ਦਾ ਸਟੀਅਰਿੰਗ ਵੀ ਆਪਾਂ ਮੜ ਕੇ ਦਿੰਦੇ ਆ ਗੱਡੀ ਦਾ।
ਠੀਕ ਹੈ। ਇੱਕ ਚੀਜ਼ ਉਰੇ ਆਉਣ ਦਾ ਫਾਇਦਾ ਪਤਾ ਕੀ ਹੋਊਗਾ, ਉਰੇ ਇਕੱਲੀ ਅਸੈਸਰੀ ਨਹੀਂ ਮਿਲਦੀ, ਉਰੇ ਨਾਲ ਕੰਮ ਕਰਕੇ ਦੇਣਗੇ। ਜਿਵੇਂ ਬਾਹਰ ਵੀ ਗੱਡੀ ਖੜੀ ਹੈ ਆਪਣੀ, ਕੰਮ ਕਰਾਉਣਾ ਹੀ ਹੈ, ਬਾਈ ਹੋਰ ਪਲੇਅਰ ਫਿੱਟ ਕਰਾ ਰਹੇ ਨੇ, ਤਾਂ ਉਰੇ ਫਿਟਿੰਗ ਫੁਟਿੰਗ ਦਾ ਕੰਮ ਆਪਣਾ ਸਾਰਾ ਵਿੱਚ ਹੀ ਹੈ,
ਵੀਰ ਜੀ ਹਰ ਚੀਜ਼ ਦੀ ਕੋਈ ਵੀ ਆਈਟਮ ਹੈ ਨਹੀਂ ਜਿਹੜੀ ਆਪਣੇ ਕੋਲ ਲੱਗੀ ਵਿਦ ਫਿਟਿੰਗ ਆ, ਹਰ ਚੀਜ਼ ਦੀ ਫਿਟਿੰਗ ਕਰਕੇ ਦਵਾਂਗੇ।
ਵਿਦ ਫਿਟਿੰਗ ਹੈ।
ਇਹ ਨਹੀਂ ਹੈ ਵੀ ਸਮਾਨ ਉਰੋਂ ਲੈ ਲਿਆ ਫਿੱਟ ਕਿਤੇ ਹੋਰ ਕਰਾਉਣ ਲਈ ਬੰਦਾ ਲੱਭ ਰਿਹਾ, ਨਾ ਨਾ, ਆਪਣੇ ਕੋਲ ਕਾਊਂਟਰ ਤੇ ਸਪੈਸ਼ਲ ਸਾਰੀ ਫਿਟਿੰਗ ਹੋ ਕੇ ਜਾਊਗੀ ਹਰ ਗੱਡੀ ਦੀ।
ਹਾਂ ਓਕੇ। ਲਓ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਲਾਈਟ ਲੈਣੀ, ਬਾਕੀ ਯਾਰ ਅਸੈਸਰੀ ਦੇ ਵਿੱਚ ਤਾਂ ਬਹੁਤ ਸਾਰਾ ਸਮਾਨ ਆ ਮਿੱਤਰੋ।
ਹੁਣ ਲਾਈਟ ਮੋਡੀਫਿਕੇਸ਼ਨ ਕਰਾਉਣੀ ਆ ਤਾਂ ਲਾਈਟ ਮੋਡੀਫਿਕੇਸ਼ਨ ਦੇ ਲਈ ਜੀ ਅੰਦਰ ਜਿਵੇਂ ਆਪਣੇ ਕਹਿੰਦੇ ਵੀ ਲੱਗੀ ਹੁੰਦੀ ਹੈ DRL, ਤਾਂ DRL ਵਗੈਰਾ ਵੀ ਸਾਡੇ ਤੋਂ ਸਾਰੇ ਇੰਸਟਾਲ ਕਰਵਾ ਸਕਦੇ।
ਹਾਂਜੀ ਹਾਂ ਹਾਂ,
ਹਰ ਤਰ੍ਹਾਂ ਦੀ ਐਪ ਕੰਟਰੋਲ ਸਿੰਪਲ ਹਰ ਤਰ੍ਹਾਂ ਦੀ DRL ਦੀ ਵੀ। ਆਹ ਦੇਖੋ ਜੀ, DRL ਦੇ ਵਿੱਚ ਵੀ ਆਪਣੇ ਕੋਲ ਕਈ ਤਰ੍ਹਾਂ ਦੀਆਂ ਕੁਆਲਿਟੀਆਂ ਨੇ। ਇਹ ਹੈਡਲਾਈਟ ਤੇ ਇੰਸਟਾਲ ਕਰਨ ਲਈ ਤੁਸੀਂ ਆਹ ਦੇਖ ਲਈ ਆ, ਤੇ ਇੱਕ ਤੁਹਾਨੂੰ ਹੋਰ ਦਿਖਾਉਂਦੇ ਆ।
ਓਕੇ। ਇਹ ਮੈਂ ਤੁਹਾਨੂੰ ਦਿਖਾ ਦਿੰਦਾ, ਜਿਵੇਂ ਆਪਣਾ ਹੈਡਲਾਈਟਾਂ ਦੇ ਉੱਪਰਲੇ ਪਾਸੇ ਆਪਾਂ ਆਹ ਚੀਜ਼ ਨਹੀਂ ਕਰਾ ਲੈਂਦੇ ਹੁੰਦੇ, ਇਹ ਉਹਦੀ ਗੱਲ ਕਰ ਰਹੇ ਨੇ ਬਾਈ DRL, ਕਿਉਂਕਿ ਹੁਣ ਨਵੇਂ ਮਾਡਲ ਦੇ ਗੱਡੇ ਸਾਰੇ DRL ਆਉਣ ਲੱਗ ਰਹੇ ਨੇ।
ਹਾਂ
ਉਹ ਤੁਸੀਂ ਲਿਖਿਆ ਹੋਊਗਾ ਲਾਈਨ ਚਿੱਟੀ ਜਿਹੀ ਅਲੱਗ ਚਮਕਦੀ ਹੁੰਦੀ ਆ ਉਹ ਚੀਜ਼।
ਹਾਂ, ਜਿਹੜੇ ਦੂਜੇ ਪੁਰਾਣੇ ਗੱਡੇ ਜਿਨ੍ਹਾਂ 'ਚ DRL ਹੈ ਨਹੀਂ, ਉਹ ਸਾਡੇ ਕੋਲ ਲਵਾ ਸਕਦਾ।
ਹਾਂ
ਇਹ ਐਪ ਕੰਟਰੋਲ ਵਾਲੀ ਆ। ਹੁਣ ਤੁਸੀਂ ਆਹ ਚੱਲਾ ਤਾਂ ਫੋਟੋ ਦੀ ਦੇਖ ਸਕਦੇ ਹੋ, ਠੀਕ ਹੈ ਜੀ।
ਓਕੇ,
ਇਸ ਤਰ੍ਹਾਂ ਦੀ ਲੜੀ ਆ ਤੁਸੀਂ ਦੇਖ ਸਕਦੇ ਹੋ, ਜਿਵੇਂ ਅੱਜ ਕੰਪਨੀ ਫਿਟਡ ਹੁੰਦੀ ਨਾ ਬਟਨ ਵਾਲੀਆਂ ਲੜੀਆਂ, ਤਾਂ ਹਾਂ ਆਡੀ ਵਾਲੀਆਂ, ਤੇ ਇਹ ਲੜੀਆਂ ਵੀ ਆਪਣੇ ਕੋਲ ਵਿਦ ਫਿਟਿੰਗ ਕਰਕੇ ਹੀ ਜਾਣਗੀਆਂ।
ਆਡੀ ਵਾਲੀ, ਆਡੀ ਵਾਲੀ ਵਿਦ ਫਿਟਿੰਗ ਕਰਕੇ ਇਹ ਜਾਣਗੇ।
ਹਾਂ,
ਇੱਕ ਕਿਸੇ ਭਰਾ ਨੇ ਪੁਰਾਣੀਆਂ ਲਾਈਟਾਂ ਓਰੀਜਨਲ ਲੈਣੀਆਂ ਨੇ, ਆਪਣੀ ਚ ਤਾਂ ਜਾਉਂਗੇ। ਹੁਣ ਆਹ ਫੋਰਚੂਨਰ ਦੀ ਪਈ ਆ ਨਾ ਬਾਈ, ਮਹਿੰਗੀ ਬਹੁਤ ਆ, ਚੱਕਣ ਲੱਗੇ ਵੀ ਡਰ ਲੱਗਦਾ, ਆਪਣੇ ਕੋਲ ਸਸਤੀ ਹੈ।
ਇਹ ਫੋਰਚੂਨਰ ਦੀ ਹੈ ਜੀ। ਹਾਂ ਜੀ ਹਾਂ, ਮਹਿੰਗੀਆਂ ਲਾਈਟ ਜੀ। ਹਾਂ ਜੀ ਹਾਂ, ਮੈਂ ਕਹਿੰਦਾ ਜੰਮੀ ਸਸਤੀ ਵੀਰ ਜੀ ਕੋਈ।
ਕਿੰਨੇ ਦਾ ਦੇ ਵੈਸੇ ਤਾਂ ਇਹਦਾ ਮਤਲਬ ਕਹੀ ਜਾਂਦੀ ਹੈ,
ਜੇ ਵੀਰ ਜੀ ਓਰੀਜਨਲ ਲੈਣ ਵਗ ਜਾਓ ਆਪਣੀ ਓਰੀਜਨਲ ਏਜੰਸੀ ਦੇ ਵਿੱਚੋਂ ਤਾਂ 90,000 ਰੁਪਏ ਦਾ ਇਸ ਟਾਈਮ ਸੈੱਟ ਆ ਜੀ ਉੱਥੇ।
ਮੈਂ 60-70 ਹਜ਼ਾਰ ਦਾ ਐਸਟੀਮੇਟ ਲੈਦੀ, 90,000 ਦਾ ਸੈੱਟ ਹੈ, ਸੈੱਟ ਹੈ।
ਹਾਂ, 90,000 ਰੁਪਏ ਦਾ ਸੈੱਟ ਆ ਇਹ ਆਪਣੇ ਕੋਲੋਂ ਮਿਲੂਗੀ ਸਾਰੀ 7,000 ਰੁਪਏ ਦੀ ਇੱਕ ਪੀਸ, 14,000 ਦਾ ਸੈੱਟ ਆ।
90,000 ਦੀ ਕੰਪਨੀ 'ਚ ਹੈ, ਬਾਈ ਕਹਿੰਦਾ ਮੇਰੇ ਤੋਂ 14,000 ਦੀ ਲਾ ਦੋ, ਓਰੀਜਨਲ ਦੀ ਓਰੀਜਨਲ।
ਓਰੀਜਨਲ ਵੀਰ ਜੀ, ਓਰੀਜਨਲ।
ਹਰ ਤਰ੍ਹਾਂ ਦੀ ਗੱਡੀ ਦੀ ਮਿਲ ਜੂਗੀ।
ਮੈਂ ਕਹਿੰਦਾ ਜਿਹੜੀ ਮਰਜ਼ੀ ਮਿਲ ਜੂ।
ਫਰੰਟ, ਬੈਕ ਸਾਈਡ ਸੀਸੇ, ਤੁਸੀਂ ਕਿਹੜੀ ਮਰਜ਼ੀ ਗੱਡੀ ਦੀ ਲਾਈਟਾਂ ਲੈਣੀਆਂ ਨੇ, ਖਾਸ ਗੱਲ ਇਹਨਾਂ ਦੀ ਇਹੀ ਹੈ, ਉਰੇ ਸਾਰਾ ਕੁਝ ਮਿਲ ਜੂਗਾ।
ਹਾਂ,
ਤੇ ਉਹ ਵੀ ਪਈਆਂ ਨੇ ਆਪਣੇ ਉਰੇ ਲਾਈਟਾਂ, ਮਤਲਬ ਵਾਧੂ ਪਈਆਂ ਨੇ, ਮੈਂ ਤੁਹਾਨੂੰ ਦਿਖਾ ਵੀ ਦੂੰਗਾ, ਦੇਖ ਲਓ।
ਲਾਈਟਾਂ ਇੱਧਰ ਵੀ ਪਿਆ ਸਟਾਕ, ਉਹ ਨਾਲ ਦੀ ਦੁਕਾਨ ਦੇ ਵਿੱਚ ਵੀ ਸਾਰਾ ਸਟਾਕ ਪਿਆ ਆਪਣਾ, ਜਿਹਨੂੰ ਚੈੱਕ ਕਰਦਾ।
ਇੱਕ ਇਸੇ ਵੀਰੇ ਜਿਵੇਂ ਨਾ ਕਈ ਵਾਰ ਭਰਾਵਾਂ ਦੇ ਨਾ ਗੱਡੀ ਦੀ ਲਾਈਟ ਮਾੜੀ ਜਿਹੀ ਲੱਗ ਜਾਂਦੀ ਹੈ, ਕਰੈਕ ਆ ਗਈ, ਫੁੱਟ ਗਈ, ਕੁਛ ਗਲਾ ਹੋ ਗਿਆ, ਉਹ ਕਹਿੰਦੇ ਨੇ ਕੱਲਾ ਸੀਸਾ ਮਿਲ ਜੂ ਸਾਨੂੰ ਫਿਰ?
ਵੀਰ ਜਿਹੜੇ ਸੀਸੇ ਵਾਲਾ ਕੰਮ ਆ ਵੀ ਸੀਸੇ ਮਿਲ ਰਹੇ ਨੇ ਹੁਣ ਗੱਡੀਆਂ ਦੇ, ਆ ਰਹੇ ਨੇ ਸੀਸੇ, ਪਰ ਸਿਲੈਕਟਡ ਗੱਡੀਆਂ ਦੇ ਨਾ ਹਜੇ ਮਾਲ ਆਈ ਜਾਂਦਾ।
ਹਾਂ, ਓਕੇ
ਹੁਣ ਮੇਰੇ ਕੋਲੇ ਮਾਲ ਆਏਗਾ ਵਰਨਾ ਫਲੂਡਿਕ ਦਾ, ਠੀਕ ਆ।
ਓਕੇ,
ਹੁਣ ਵਰਨਾ ਫਲੂਡਿਕ ਦੀ ਲਾਈਟ ਟੁੱਟ ਜਾਂਦੀ ਆ ਤਾਂ ਨਵੇਂ ਸੀਸੇ ਵਰਨਾ ਫਲੂਡਿਕ ਦਾ ਆਏਗਾ ਜਿਹੜਾ ਆਪਾਂ ਪਾ ਕੇ ਦਿੰਦੇ ਆ, ਠੀਕ ਨੇ।
ਹਾਂ, ਕੱਲਾ ਸੀਸਾ ਹਨਾ ਵੀ ਪੂਰੀ ਦੀ ਪੂਰੀ।
ਕੱਲਾ ਸੀਸਾ, ਹਾਂ, ਲਾਈਟ ਨਹੀਂ ਚੇਂਜ ਕਰਨੀ ਤਾਂ ਕੱਲਾ ਸੀਸਾ ਵੀ ਮਿਲ ਜੂਗਾ ਆਪਣੇ ਕੋਲੋਂ।
ਅਗਲਾ ਕਹਿੰਦਾ ਯਾਰ ਬਾਹਲੀ ਮਹਿੰਗੀ ਪਊਗੀ
ਇਹ ਸਿਲੈਕਟਡ ਗੱਡੀਆਂ ਦਾ ਮਿਲੂਗਾ ਆਪਣੇ ਕੋਲ, ਵਰਨਾ ਫਲੂਡਿਕ ਦਾ ਮਿਲ ਜੂਗਾ, ਸਵਿਫਟ ਦਾ ਮਿਲ ਜੂਗਾ ਤੇ i10 old model ਦਾ ਮਿਲ ਜੂਗਾ ਜਿਹੜਾ ਇਸ ਟਾਈਮ ਅਵੇਲੇਬਲ ਆ।
ਕੱਲਾ ਸੀਸਾ। ਹਾਂ, ਤੁਸੀਂ ਇੱਕ ਕੰਮ ਕਰਿਓ, ਬਾਈ ਨੂੰ ਨਾ ਕਿਵੇਂ ਆ ਜਾਂਦਾ ਹੁੰਦਾ ਮਾਲ ਕੁਛ ਕੁ ਦਿਨਾਂ ਬਾਅਦ, ਕੁਛ ਵੀ ਲਾ ਲਓ, ਤੁਸੀਂ ਜੇ ਆਪਦੀ ਗੱਡੀ ਦੀ ਕੋਈ ਵੀ ਹੈਡਲਾਈਟ ਦਾ ਹਿੱਸਾ ਪਵਾਉਣਾ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਕਾਲ ਕਰਕੇ ਕਨਫਰਮ ਕਰ ਲਓ ਬਾਈ ਸਾਡੇ ਕੋਲ ਆਹ ਗੱਡੀ ਹੈ ਵੀ ਤੁਹਾਡੇ ਕੋਲ ਅਵੇਲੇਬਲ ਹੈ।
ਹਾਂ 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 ਹਾਂ, ਕਨਫਰਮ ਕਰ ਲਓ, ਜਾਂ ਕਈ ਵਾਰ ਆਰਡਰ ਲਿਖਾ ਦਿੰਦਾ ਬੰਦਾ।
ਹਾਂ
ਇਹ ਪਤਾ ਗੱਲ ਕੀ, ਜਿਹੜੇ ਸੀਸੇ ਨੇ ਇਹ ਇਦਾਂ ਨਹੀਂ ਮਿਲਦੇ, ਇਹ ਮਿਲਦੇ ਨੇ ਸੀਸੇ ਮੰਨ ਕੇ ਚੱਲ ਵੀ ਸਿਲੈਕਟਡ, ਜਿਵੇਂ ਅੱਜ ਇੱਕ ਗੱਡੀ ਦਾ ਲੋਟ ਆ ਗਿਆ, ਉਹ 'ਚ ਸੀਸੇ ਦਾ ਮਿਲ ਗਿਆ, ਆਹ ਗੱਡੀ ਦਾ ਮਾਡਲ ਦਾ ਆ ਗਿਆ, ਅਲੱਗ-ਅਲੱਗ ਮਾਡਲ ਦੇ ਐਵੇਂ ਮਿਲਦੇ ਨੇ, ਜਿਹੜੇ ਮਿਲੀ ਜਾਂਦੇ ਨੇ ਅਸੀਂ ਮੰਗਾਈ ਜਾਂਦੇ ਆ।
ਹਾਂ, ਠੀਕ ਹੈ।
ਇਸ ਟਾਈਮ ਸਾਡੇ ਕੋਲ ਸਵਿਫਟ ਦਾ ਤੇ ਵਰਨਾ ਫਲੂਡਿਕ ਦਾ ਸਟਾਕ ਪੂਰਾ ਵਧੀਆ ਗਾ, ਉਹ ਜਿਹੜਾ ਮਰਜ਼ੀ ਲਵਾ ਸਕਦਾ ਗਾ, ਠੀਕ ਹੈ ਨਾ।
ਲਓ ਆ ਗਿਆ।
ਬਾਕੀ ਗੱਡੀਆਂ ਦਾ ਹੌਲੀ ਹੌਲੀ ਆਈ ਜਾਊਗਾ ਤੇ ਉਵੇਂ ਉਵੇਂ ਨਾਲ ਦੀ ਨਾਲ ਅਪਡੇਸ਼ਨ ਆਪਾਂ ਦਿੰਦੇ ਰਹਾਂਗੇ।
ਇੱਕ ਆਪਣਾ ਬੰਪਰ ਵਾਲਾ ਸਿਸਟਮ ਰਹੇਗਾ, ਦਿਖਾਈਏ ਆਪਾਂ ਸਾਰਿਆਂ ਨੂੰ ਜਾ ਕੇ। ਆ ਜਾਓ ਜੀ।
ਹਾਂ, ਦਿਖਾ ਦਿੰਦੇ ਜੀ।
ਦੇਖੋ ਬਈ ਆਹ ਪਈਆਂ ਨੇ ਸਾਰੀਆਂ ਦੀਆਂ ਸਾਰੀਆਂ ਓਰੀਜਨਲ ਲਾਈਟਾਂ ਗੱਡੀ ਦੀਆਂ, ਮਤਲਬ ਓਰੀਜਨਲ ਨੇ ਇਹ, ਤੁਸੀਂ ਜਿਹੜੀ ਗੱਡੀ ਦੇ ਕਹੋਗੇ ਤੁਹਾਨੂੰ ਮਿਲ ਜਾਣਗੀਆਂ, ਫਰੰਟ ਫਰੰਟ ਸਾਈਡ। ਹੁਣ ਇੱਕ ਤੁਹਾਨੂੰ ਆਪਾਂ ਦਿਖਾਉਂਦੇ ਆਂਗੇ ਫੂਕਣੀ, ਇਹੀ ਆ ਬਈ ਜਾਦੂ ਵਾਲੀ ਮਸ਼ੀਨ ਹੈ।
ਹਾਂ
ਇਹ ਹੈ ਮਿੱਤਰੋ ਬੰਪਰ ਵੈਲਡਿੰਗ ਕਰਨ ਵਾਲੀ ਮਸ਼ੀਨ, ਮਤਲਬ ਥੋੜਾ ਪੁਰਾਣਾ ਬੰਪਰ ਟੁੱਟ ਗਿਆ, ਨਵਾਂ ਲਾਉਣ ਦੀ ਲੋੜ ਨਹੀਂ, ਤੁਹਾਡੇ ਕੋਲ ਪੀਸ ਪਏ ਨੇ। ਇਹਨਾਂ ਕੋਲ ਹੁੰਦੀ ਹੈਗੀ ਇੱਕ ਉਹ ਨਾਈਲੋਨ ਦੀ ਤਾਰ ਜਿਹੀ ਹੁੰਦੀ ਹੈ ਪਲਾਸਟਿਕ ਦੀ, ਉਹਦੇ ਨਾਲ ਆਪਣੀ ਵੈਲਡਿੰਗ ਹੋ ਜਾਂਦੀ ਹੈ ਨਾ ਵੀਰੇ ਪ੍ਰੋਪਰ ਤਰੀਕੇ ਦੇ ਨਾਲ।
ਹਾਂਜੀ ਹਾਂ
ਆਹ ਚੀਜ਼ ਹੈ ਇਹ, ਮਤਲਬ ਇਦਾਂ ਦਾ ਕੋਈ ਸਿਸਟਮ ਹੈ, ਇਹਦੇ ਨਾਲ ਕਰ ਦਿੰਦੇ ਨੇਗੇ। ਸਕਰੀਨ ਤੇ ਭਰਾ ਦਾ ਨੰਬਰ ਚੱਲ ਰਿਹਾ, ਕਿਸੇ ਤਰ੍ਹਾਂ ਦੀ ਕੋਈ ਅਸੈਸਰੀ ਲੈਣੀ ਹੈ, ਸਮਾਨ ਲੈਣਾ ਹੈ, ਫਿਟਿੰਗ ਕਰਾਉਣਾ, ਕੁਝ ਵੀ ਕਰਾਉਣਾ, ਰੇਟ ਬਿਲਕੁਲ ਜਾਇਜ਼ ਨੇ। ਭਾਵੇਂ ਪਹਿਲਾਂ ਬਾਈ ਕਹਿੰਦਾ ਮਾਰਕੀਟ 'ਚ ਟਰਾਈ ਕਰਕੇ ਮੇਰੇ ਕੋਲ ਦਾ ਫਿਰ ਆ ਜਾਓ।
ਹਾਂਜੀ ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਸਕਰੀਨ ਤੇ ਚੱਲ ਰਿਹਾ ਨੰਬਰ ਆ, ਕਰ ਲਓ ਜੀ ਕੰਟੈਕਟ। ਬਾਕੀ ਜਰਾ ਐਡਰੈਸ, ਬਾਕੀ ਸਾਰੇ ਭਰਾਵਾਂ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।